ਉਹ ਥੱਬਾ ਨੋਟਾਂ ਦਾ ਉਹਨਾਂ ਨੇ ਸਾਡੇ ਅਕਾਊਂਟ 'ਚ ਪਾਇਆ ਵਾ ਬੈਂਕ 'ਚ, ਜਿੱਥੋਂ ਅਸੀਂ ਕਰਜ਼ਾ ਲਿਆ ਸੀ। ਸਾਨੂੰ ਜਾਣਾ ਹੀ ਪੈਣਾ ਵਾ।
ਤੇ ਮੁੰਡਾ ਵਿਚਾਰਾ ਗਿਆ ਵੀ ਕਿਤੇ ਨਾ ਕਿਤੇ ਮੈਂ ਘਰ ਦਾ ਪਤਾ ਕਰਕੇ ਆਉਣਾ, ਕੋਈ ਹੌਸਲਾ ਕਰ ਲਓ ਤੁਸੀਂ ਵੀ।
ਮੁੰਡਾ ਤੇ ਸ਼ਦਾਈ ਹੋ ਗਿਆ ਵਾ। ਜਦੋਂ ਮੈਂ ਮਨਜਿੰਦਰ ਨਾਲ ਗੱਲ ਕਰਕੇ ਆਇਆ ਵਾਂ, ਉਹ ਆਂਦਾ ਤੁਸੀਂ ਆ ਜਾਓ ਸਾਰੇ ਜਾਣੇ, ਤੇ ਫਿਰ ਕਿਉਂ ਲੱਭਦਾ ਫਿਰਦਾ ਵਾ ਥਾਂ ਥਾਂ ਜਾ ਕੇ?
ਉਹ ਮਨਜਿੰਦਰ ਦੀ ਤੇ ਕੋਈ ਗੱਲ ਨਹੀਂ, ਉਹ ਜਿਹੜੀ ਦੂਜੀ ਉਹਨੇ ਉੱਥੇ ਮੈਨੂੰ ਜੀਣ ਦੇਣਾ ਵਾ? ਉਹਨੇ ਤਾਂ ਲਾ ਲਾ ਗੱਲਾਂ ਕਰਨੀਆਂ ਨੇ।
ਕੋਈ ਗੱਲ ਨਹੀਂ, ਇਦਾਂ ਹੀ ਹੁੰਦਾ ਵਾ। ਜਦੋਂ ਤੇਰਾ ਟਾਈਮ ਸੀ ਉਦੋਂ ਤੂੰ ਵੀ ਬਥੇਰੀਆਂ ਕਰਦੀ ਰਹੀ ਆ। ਜੇ ਹੁਣ ਉਹ ਕਰ ਲੂਗੀ, ਆਪਣਾ ਟਾਈਮ ਤੇ ਕੱਟਣਾ ਕਿ ਨਹੀਂ? ਤੇ ਰੂੜੀ ਤੇ ਬਹਿਣਾ ਹੀ ਜਾ ਕੇ।
ਮੇਰਾ ਨਹੀਂ ਜੀ ਕਰਦਾ ਉਹਦੇ ਘਰ ਬਹਿਣ ਨੂੰ, ਮੈਨੂੰ ਪਤਾ ਉਹਦੀਆਂ ਹਰਕਤਾਂ ਦਾ, ਜਿੱਦਾਂ ਦੀ ਉਹ ਹੈਗੀ ਆ।
ਚੱਲ ਛੱਡ ਗੱਲਾਂ ਸਾਰੀਆਂ, ਜਾਂ ਕੁੜੀ ਨਾਲ ਗੱਲ ਕਰ ਜਾ ਕੇ, ਉਹਨੂੰ ਕਹ ਸਮਾਨ ਪਾ ਲਾ।
ਮੰਮੀ, ਪਾ ਲਏ ਜੇ ਕੱਪੜੇ ਕੁਪੜੇ?
ਪਾ ਲਏ ਨੇ।
ਤੇ ਤੁਸੀਂ ਉਹ ਆਪਣੇ ਉੱਚ ਪਾਏ ਜੇ? ਚੱਲੀਏ ਫਿਰ। ਮੈਂ ਕਿਹਾ ਵੀ ਜਿੰਨੇ ਘਰ ਲਿਆ ਮੁੰਡਾ ਉਹ ਤੇ ਆ ਵੀ ਗਿਆ ਵਾ।
ਹਾਏ ਪੁੱਤ, ਮੈਂ ਨਹੀਂ ਜਾਣਾ ਘਰੋਂ, ਮੇਰਾ ਨਹੀਂ ਜੀ ਕਰਦਾ।
ਪਿੰਦਰ, ਮੇਰਾ ਤੇ ਆਪ ਨੀ ਦਿਲ ਕਰਨ ਡਿਆ ਤੇ ਤੁਸੀਂ ਜਿੱਧਰ ਗਏ ਹੋ।
ਉਹ ਨਵਦੀਪ, ਹੈ ਨੀ ਗੱਲ ਬਣੀ, ਬੜਾ ਭੱਜਿਆ ਨੱਸਿਆ ਵਾਂ, ਸਗੋਂ ਵਾਧੂ ਦਾ 100 150 ਦਾ ਤੇਲ ਫੂਕ ਕੇ ਆ ਗਿਆ ਵਾਂ।
ਤੇ ਹੁਣ ਫਿਰ?
ਹੁਣ ਫਿਰ ਕੀ ਏ, ਉਧਰ ਹੀ ਜਾਣਾ ਪੈਣਾ ਚਾਚੇ ਘਰ ਹੀ। ਤੇ ਮੰਮੀ ਏਦਾਂ ਨਾ ਕਰੋ ਤੁਸੀਂ। ਲੈ ਮੰਮੀ, ਮੇਰੀ ਸੁਣੋ ਗੱਲ, ਵੇਖ ਲਓ।